Pootaa Maataa kee asees। Pootaa
ਮਾਤਾ
Pootaa Maataa kee asees।
ਮਾਤਾ
ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। Pootaa Maataa kee asees। Pootaa Maataa kee asees। ਜਿਸ ਸਿਮਰਤ ਸਭ ਕਿਲਵਿਖ ਨਾਸੈ। ਜ਼ਿੰਦਗੀ ਇੱਕ ਮਹਾਨ ਪਦਾਰਥ ਹੈ। ਦੁਨੀਆ ਦੇ ਜਿੰਨੇ ਪਦਾਰਥ ਨੇ, ਜਿਹੜਾ ਜ਼ਿੰਦਗੀ ਪਦਾਰਥ ਹੈ ਨਾ, ਇਹਦੇ ਦੁਆਲੇ ਵਾਲੇ ਚੱਕਰ ਕੱਟਦੇ ਹਨ। ਤੋ ਇਸ ਸੰਸਾਰ ਵਿੱਚ ਸਭ ਤੋਂ ਵੱਡਾ ਕੀਮਤੀ ਪਦਾਰਥ ਜ਼ਿੰਦਗੀ ਹੈ। ਜਿਸ ਮਾਲਕ ਨੇ ਸਾਨੂੰ ਜ਼ਿੰਦਗੀ ਵਰਗਾ ਵਧੀਆ ਪਦਾਰਥ ਇਸ ਸੰਸਾਰ ਵਿੱਚ ਦਿੱਤਾ ਹੈ, ਮਨੁੱਖ ਦੀ ਜ਼ਿੰਦਗੀ, ਇਹ ਮਾਨਵ ਜਾਤੀ ਇੱਕ ਐਸਾ ਮਹਾਨ ਕਰਤੱਵ ਹੈ ਪਰਮੇਸ਼ਵਰ ਦਾ, ਜਿਹਦੇ ਅਧੀਨ ਸਾਰੀ ਦੁਨੀਆ ਦੀਆਂ ਸ਼ਕਤੀਆਂ ਕੀਤੀਆਂ ਨੇ। ਵਾਹਿਗੁਰੂ ਨੇ ਸਾਰੀ ਦੁਨੀਆ ਦੀ ਸ਼ਕਤੀ, ਜੋ ਕੁਝ ਤੁਹਾਨੂੰ ਨਜ਼ਰ ਆ ਰਿਹਾ ਹੈ, ਇਹ ਮਨੁੱਖ ਦੇ ਅਧੀਨ ਹੈ, ਔਰ ਇਸ ਤੋਂ ਉੱਪਰ ਕੋਈ ਪਰਬਲ ਮਹਾਨ ਨਹੀਂ ਹੈ। ਇਸ ਨੂੰ ਸੁਰਤ ਬਖਸ਼ੀ ਹੈ, ਗਿਆਨ ਬਖਸ਼ਿਆ ਹੈ, ਹੱਥ ਪੈਰ ਬਖਸ਼ੇ ਹਨ, ਦੁਨੀਆ ਦੇ ਸਾਰੇ ਪਦਾਰਥ ਬਖਸ਼ੇ ਹਨ, ਚੰਗਾ ਰਹਿਣ ਸਹਿਣ ਬਖਸ਼ਿਆ ਹੈ, ਚੰਗਾ ਖਾਣ ਪੀਣ ਬਖਸ਼ਿਆ ਹੈ, ਤੰਦਰੁਸਤੀ ਬਖਸ਼ੀ ਹੈ।
ਔਰ ਜ਼ਿੰਦਗੀ ਦੀਆਂ ਵੱਡੀਆਂ ਤੋਂ ਵੱਡੀਆਂ ਕਾਢਾਂ, ਜ਼ਿੰਦਗੀ ਦੇ ਵੱਡੇ ਤੋਂ ਵੱਡੇ ਮਹਾਨ ਪਦਾਰਥ ਵਿਗਿਆਨਕ ਤੌਰ ਤੇ ਮਨੁੱਖ ਨੇ ਦੁਨੀਆ ਵਿੱਚ ਪ੍ਰਗਟ ਕੀਤੇ ਨੇ। ਪਰਮੇਸ਼ਵਰ ਨੇ ਇਹ ਮਾਨਵ ਜਾਤੀ ਐਸੀ ਬਣਾਈ ਹੈ। ਤੋ ਇਹਦੇ ਵਿੱਚ ਰਹਿ ਕੇ ਸਾਡੀ ਪਰਿਵਾਰਕ ਜ਼ਿੰਦਗੀ ਹੈ। ਅਸੀਂ ਬੱਚਾ ਜਵਾਨ ਹੁੰਦਾ ਹੈ, ਉਹਦੀ ਸ਼ਾਦੀ ਹੁੰਦੀ ਹੈ, ਮਾਂ-ਬਾਪ ਬੜਾ ਚਾਅ ਕਰਦੇ ਹਨ, ਬੜੀ ਖੁਸ਼ੀ ਕਰਦੇ ਹਨ। ਪੁੱਤਰ, ਮਾਂ, ਭੈਣਾਂ ਸਿਹਰੇ ਲਾਉਂਦੇ ਨੇ, ਜੰਜ ਬਰਾਤ ਜਾਂਦੀ ਹੈ, ਮੁੰਡੇ ਦਾ ਵਿਆਹ ਹੁੰਦਾ, ਉਹ ਡੋਲੀ ਲੈ ਕੇ ਘਰ ਆਉਂਦਾ ਹੈ। ਇਹ ਇੱਕ ਸਾਰੇ ਵਿਸ਼ਵ ਦੀ ਪਰੰਪਰਾ ਹੈ। ਹਰ ਮਜ਼ਹਬ, ਹਰ ਧਰਮ, ਹਰ ਕੌਮ ਵਿੱਚ ਆਪਣੇ ਆਪਣੇ ਢੰਗ ਨਾਲ ਇਹ ਸੰਸਕਾਰ ਹੁੰਦੇ ਹਨ। ਤਾਂ ਸਤਿਗੁਰੂ ਮਹਾਰਾਜ ਫਿਰ ਉਸ ਪਰਿਵਾਰ ਵਿੱਚ ਪੁੱਤਰ ਦੀਆਂ ਦਾਤਾਂ ਬਖਸ਼ਦੇ। ਤੋ ਸਿੱਖ ਜਗਤ ਜਿਹੜਾ ਹੈ, ਇਹ ਕੋਈ ਵੀ ਖੁਸ਼ੀ ਹੋਵੇ, ਕੋਈ ਵੀ ਪਰੰਪਰਾ ਹੋਵੇ, ਕੋਈ ਵੀ ਮਸਲਾ ਹੋਵੇ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਜ਼ੇਰੇ ਅਕੀਦਤ ਆਉਂਦੇ ਹਾਂ, ਅਸੀਂ ਇਹਦੇ ਸ਼ੁਕਰਾਨੇ ਵਿੱਚ ਜੁੜਦੇ ਹਾਂ ਕਿ ਦਸਾਂ ਗੁਰੂਆਂ ਦੀ ਜਿੰਨੀ ਤਪੱਸਿਆ ਹੈ ਨਾ, ਦਸਾਂ ਗੁਰੂਆਂ ਦੀ ਜੋ ਵੀ ਵਸਤੂ ਹੈ ਉਹਨਾਂ ਕੋਲ, ਉਹ ਸਾਰੀ ਗੁਰੂ ਗ੍ਰੰਥ ਸਾਹਿਬ ਦੇ ਅਰਪਣ ਹੈ। ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਮਹਾਨ ਹੈ ਔਰ ਅਸੀਂ ਇਹਦੀ ਜ਼ੇਰ ਅਕੀਦਤ ਖੋਸਾ ਪਰਿਵਾਰ ਆਪਣੇ ਇਸ ਨਵੇਂ ਜਨਮੇ ਕਾਕੇ ਹਰਸਿਮਰਜੋਤ ਸਿੰਘ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ, ਗੁਰੂ ਦੀ ਆਸ਼ੀਰਵਾਦ ਲਈ, ਸਤਿਗੁਰੂ ਦੇ ਸ਼ੁਕਰਾਨੇ ਵਿੱਚੋਂ ਉਹਨਾਂ ਦੇ ਦਰਬਾਰ ਵਿੱਚ ਜ਼ੇਰੇ ਅਕੀਦਤ ਅਸੀਂ ਸਾਰੇ ਜਣੇ ਇਕੱਤਰ ਹੋਏ ਹਾਂ। ਇਸ ਖੁਸ਼ੀ ਵਿੱਚ ਅੱਜ ਦਾ ਫੰਕਸ਼ਨ ਹੈ। ਤੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਧੰਨ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਗਿਆਨ ਕਰ ਰਹੇ ਹਾਂ। ਆਪ ਬੜੇ ਅਦਬ ਨਾਲ ਸੁਣੋ। ਪੂਤਾ ਮਾਤਾ ਕੀ ਅਸੀਸ, ਪੂਤਾ ਮਾਤਾ ਕੀ ਅਸੀਸ, ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ। Pootaa Maataa Kee Asees. ਜਿਸ ਸਿਮਰਤ ਸਭ ਕਿਲਬਿਖ ਨਾਸੈ, ਜਿਸ ਸਿਮਰਤ ਸਭ ਕਿਲਬਿਖ ਨਾਸੈ, ਪਿਤਰੀ ਹੋਏ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨ ਪਾਰੋ।
ਹਰਿ ਤੁਮ
Pootaa Maataa Kee Asees. Pootaa Maataa Kee Asees.
Mata
ਨਿਮਖ ਨਾ ਬਿਸਰੋ ਤੁਮ ਕੋ ਹਰ ਹਰ, ਨਿਮਖ ਨਾ ਬਿਸਰੋ
ਬਿਸਰੋ ਤੁਮ ਕੋ ਹਰਿ ਹਰਿ ਸਦਾ ਭਜੋ ਜਗਦੀਸ਼।
ਸਦਾ ਭਜੋ ਜਗਦੀਸ। Pootaa Maataa Kee Asees.
ਮਾਤਾ ਸੀਸ।
Pootaa Maataa Kee Asees. ਸਤਿਗੁਰ ਤੁਮ ਕੋ ਹੋਏ ਦਿਆਲਾ, ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ।
ਤੇਰੀ
ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ।
ਤੇਰੀ
ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਲੀ।
ਪਰਮੇਸ਼ਰ ਕੀਰਤਨ
Pootaa Pootaa Maataa Kee Asees.
ਮਾਤਾ
ਪੂਤਾ ਮਾਤਾ ਕੀ ਅਸੀਸ। ਨਿਮਖ ਨ ਬਿਸਰੋ ਤੁਮ ਕੋ ਹਰਿ ਹਰਿ, ਨਿਮਖ ਨ ਬਿਸਰੋ ਤੁਮ ਕੋ ਹਰਿ ਹਰਿ ਸਦਾ ਭਜੋ ਜਗਦੀਸ਼। ਪੂਤਾ ਮਾਤਾ ਕੀ ਅਸੀਸ, ਪੂਤਾ ਮਾਤਾ ਕੀ ਅਸੀਸ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤਿ ਅੰਤ ਅਨੰਤਾ। ਅੰਮ੍ਰਿਤ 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 ਪੀਵੋ ਸਦਾ ਚਿਰ ਜੀਓ, ਹਰ ਸਿਮਰਤ ਅੰਤ ਅਨੰਦਾ। ਰੰਗ ਤਮਾਸ਼ਾ ਪੂਰਨ ਆਸ਼ਾ, ਕਬਹੂ ਨ ਵਿਆਪੇ ਚਿੰਤਾ। ਪੂਤਾ ਮਾਤਾ ਕੀ ਅਸੀਸ, ਪੂਤਾ ਮਾਤਾ ਕੀ ਅਸੀਸ। ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਨਿਮਖ ਨ ਬਿਸਰੋ
ਤੁਮ ਕੋ ਹਰ ਹਰ,
ਨਿਮਖ ਨ ਬਿਸਰੋ ਤੁਮ ਕੋ ਹਰਿ ਹਰਿ, ਨਿਮਖ ਨ ਬਿਸਰੋ ਤੁਮ ਕੋ ਹਰ ਹਰ। ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਸਿਰ ਸ਼ਾਹ ਕੈ ਸ਼ਾਹ। ਤਿਸ ਹੀ ਕੀ ਕਰ ਆਸ ਮਨ, ਜਿਸ ਕਾ ਸਭ ਸਿਵਸਾ। ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਨਿਮਖ ਨ ਬਿਸਰੋ
ਤੁਮ ਕੋ ਹਰ ਹਰ।
ਨਿਮਖ ਨਿਮਖ ਨ ਬਿਸਰੋ ਤੁਮ ਕੋ ਹਰਿ ਹਰਿ। ਇਸ ਜੁਗ ਮੈਂ ਸੋਭਾ ਨਾਮ ਕੀ, ਇਸ ਜੁਗ ਮੈਂ ਸੋਭਾ ਨਾਮ ਕੀ। ਇਸ ਪਾਣੀ ਤੇ ਜਿਨ ਤੂੰ ਘਰਿਆ, ਮਾਟੀ ਕਾਲੇ ਦਿਉਰਾ ਕਰਿਆ। ਉਕਤ ਜੋਤ ਲੈ ਸੁਰਤ ਪਰੀਖਿਆ, ਮਾਤ ਗਰਭ ਮੈਂ ਜਿਨ ਤੂੰ ਰਖਿਆ। ਨਿਮਖ ਨ ਬਿਸਰੋ ਤੁਮ ਕੋ ਹਰਿ ਹਰਿ, ਨਿਮਖ ਨ ਬਿਸਰੋ, ਨਿਮਖ ਨ ਬਿਸਰੋ ਤੁਮ ਕੋ ਹਰਿ ਹਰਿ। ਐਸੋ ਸਹਾਈ ਹਰ ਕੋ ਨਾਮ, ਸਾਧ ਸੰਗਤ ਭਜ ਪੂਰਨ ਕਾਮ। ਬੂੜਤ ਕੋ ਜੈਸੇ ਬੇੜੀ ਮਿਲਤ, ਬੂਝਤ ਦੀਪਕ ਮਿਲਤ ਤਿਲਤ। ਜਲਤ ਅਗਨੀ ਮਿਲਤ ਨੀਰ, ਜਲਤ ਅਗਨੀ ਮਿਲਤ ਨੀਰ। ਜੈਸੇ ਬਾਰਕ ਮੁਖੇ ਖੀਰ, ਜੈਸੇ ਰਨ ਮੈਂ ਸਕਾ ਪਰਾਤ। ਜੈਸੇ ਭੂਖੇ ਭੋਜਨ ਮਾ, ਜੈਸੇ ਕਰਖੇ ਬਰਸ ਮੇਘ, ਜੈਸੇ ਪਾਲਨ ਸਰਨ ਸੇਗ। ਗਰੜ ਮੁਖ ਨਹੀਂ ਸਰਪ ਤਰਾਸ, ਸੁਆ ਪਿੰਜਰ ਨਹੀਂ ਖਾਏ ਬਲਾਸ। ਜੈਸੇ ਆਂਡੋ ਹਿਰਦੇ ਮਾਏ, ਜੈਸੇ ਦਾਨੋ ਚੱਕੀ ਦਰਾਜੇ। ਬਹੁਤ ਉਪਮਾ ਥੋਰ ਕਈ, ਬਹੁਤ ਉਪਮਾ ਥੋਰ ਕਈ। ਅਗਮ ਅਗਮ ਅਗਾਧ ਤੁਹੀ, ਨਿਮਖ ਨ ਬਿਸਰੋ ਤੁਮ ਕੋ ਹਰਿ ਹਰਿ।
ਨਿਮਖ ਨ ਬਿਸਰੋ ਤੁਮ ਕੋ ਹਰਿ ਹਰਿ, ਨਿਮਖ ਨ ਬਿਸਰੋ, ਨਿਮਖ ਨ ਬਿਸਰੋ। ਰੇ ਮਨ ਓਟ ਲਿਓ ਹਰ ਨਾਮਾ, ਜਾਂ ਕੈ ਸਿਮਰਨ ਦੁਰਮਤ ਨਾਸੇ, ਪਾਵੇ ਪਦ ਨਿਰਬਾਨਾ। ਬੜ ਭਾਗੀ ਤੈ ਜਨ ਕੋ ਜਾਣੋ, ਜੋ ਹਰ ਕੇ ਗੁਣ ਗਾਵੇ, ਜਨਮ ਜਨਮ ਕੇ ਪਾਪ ਖੋਏ ਕੈ ਪੁਨ ਗੋਪੁੰਠ ਸਦਾਵੇ। ਨਿਮਖ ਨ ਬਿਸਰੋ ਤੁਮ ਕੋ ਹਰਿ ਹਰਿ, ਇਹ ਨਿਮਖ ਨ ਬਿਸਰੋ ਤੁਮ ਕੋ ਹਰਿ ਹਰਿ, ਸਦਾ ਭਜੋ ਜਗਦੀਸ਼। pootaa maataa kee asees, pootaa maataa kee asees। ਪਵਰ ਤੁਮਾਰਾ ਅੰਮ੍ਰਿਤ ਪੀਵੋ, ਸਦਾ ਚਿਰ ਜੀਓ, ਹਰ ਸਿਮਰਤੇ ਅੰਤ ਆਨੰਦਾ। ਰੰਗ ਤਮਾਸ਼ਾ ਪੂਰਨ ਆਸ਼ਾ, ਕਬਹੂ ਨ ਵਿਆਪੈ ਚਿੰਤਾ। pootaa maataa kee asees, pootaa maataa kee asees। ਪਵਰ ਤੁਮਾਰਾ ਏ ਮਨ ਹੋਵੋ, ਹਰ ਚਰਨਾ ਹੋਏ ਕੌਲਾ। ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦੇ ਚਾਤ੍ਰਿਕ ਮੌਲਾ। pootaa maataa kee asees, pootaa maataa kee।